ਇਸ ਕਹਾਣੀ ਦਾ ਮੁੱਖ ਨੇਮ ਹੈ ਹੀਰਿਆਂ ਦਾ ਹਾਰ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਸ਼ਹਿਰ ਵਿੱਚ ਇੱਕ ਸੇਠ ਰਹਿੰਦਾ ਸੀ, ਜਿਸ ਦੀ ਦੁਕਾਨ ਸੁਨਿਆਰੇ ਦੀ ਦੁਕਾਨ ਸੀ ਅਤੇ ਬਹੁਤ ਹੀ ਕੰਮਕਾਰ ਉਸ ਦਾ ਵਧੀਆ ਚੱਲਦਾ ਸੀ। ਪਰ ਉਹ ਦਿਲ ਦਾ ਸਾਫ਼ ਅਤੇ ਮਿਹਨਤੀ ਅਤੇ ਰੱਬ ਨੂੰ ਮੰਨਣ ਵਾਲਾ ਸੇਠ ਸੀ, ਕਿਉਂਕਿ ਉਹ ਕਿਸੇ ਨਾਲ ਵੀ ਕਦੇ ਧੋਖਾ ਨਹੀਂ ਕਰਦਾ ਸੀ ਅਤੇ ਰੱਬ ਨੂੰ ਵੀ ਹਰ ਪਲ ਯਾਦ ਕਰਨ ਵਾਲਾ ਸੇਠ ਸੀ। ਫਿਰ ਇੱਕ ਦਿਨ ਉਸ ਕੋਲ ਇੱਕ ਬਜ਼ੁਰਗ ਔਰਤ ਆਈ ਅਤੇ ਉਸ ਨੂੰ ਕਹਿਣ ਲੱਗੀ ਕਿ ਸੇਠ ਜੀ, ਮੈਨੂੰ ਕੋਈ ਸਸਤਾ ਜਿਹਾ ਹਾਰ ਦਿਖਾਓ, ਜਿਹੜਾ ਕਿ 15 ਕੁ ਰੁਪਏ ਦਾ ਹੋਵੇ। ਫਿਰ ਉਸ ਸੇਠ ਨੇ ਬੋਲਿਆ ਕਿ ਮਾਈ, 15 ਰੁਪਈਏ ਕੀ, ਮੈਂ ਤੈਨੂੰ ਇੱਕ 10 ਰੁਪਏ ਦੇ ਵਿੱਚ ਹੀ ਹਾਰ ਦੇ ਦੇਵਾਂਗਾ, ਪਰ ਮੇਰੀ ਸੰਦੂਕੜੀ ਦੀ ਚਾਬੀ ਘਰ ਵਿੱਚ ਭੁੱਲ ਗਈ ਹੈ ਅਤੇ ਤੂੰ ਦੁਪਹਿਰ ਤੋਂ ਬਾਅਦ ਸ਼ਾਮ ਨੂੰ ਮੇਰੀ ਦੁਕਾਨ 'ਤੇ ਆ ਜਾਈਂ। ਅਤੇ ਜਿੱਦਾਂ ਜਿੱਦਾਂ ਟਾਈਮ ਗੁਜ਼ਰਿਆ ਅਤੇ ਦੁਪਹਿਰ ਹੋਈ ਅਤੇ ਉਹ ਸੇਠ ਆਪਣੇ ਘਰ ਵਿੱਚ ਦੁਪਹਿਰ ਦਾ ਖਾਣਾ ਖਾਣ ਚਲੇ ਗਿਆ ਅਤੇ ਉਸ ਨੇ ਆਪਣੀ ਤਿਜੋਰੀ ਦੀ ਚਾਬੀ ਸ਼ਾਮ ਨੂੰ ਕਿਸੇ ਹੱਥ ਦੁਕਾਨ 'ਤੇ ਭਿਜਵਾ ਦਿੱਤੀ ਅਤੇ ਮੁਨੀਮ ਨੂੰ ਕਹਿ ਦਿੱਤਾ ਕਿ ਜੇ ਇੱਕ ਔਰਤ ਆਈ ਤਾਂ ਉਸ ਨੂੰ ਸੰਦੂਕੜੀ ਵਿੱਚੋਂ ਹਾਰ ਦੇ ਦੇਵੀਂ। ਫਿਰ ਉਹ ਮਾਈ ਦੁਪਹਿਰ ਤੋਂ ਬਾਅਦ ਸ਼ਾਮ ਨੂੰ ਜਦੋਂ ਉਸ ਦੀ ਦੁਕਾਨ 'ਤੇ ਆਈ ਅਤੇ ਉਸ ਮੁਨੀਮ ਨੇ ਉਸ ਨੂੰ ਇੱਕ ਸਸਤਾ ਹਾਰ ਕੀ ਦੇਣਾ ਸੀ, ਉਸ ਨੂੰ ਸਗੋਂ ਇੱਕ ਹੀਰਿਆਂ ਦਾ ਹਾਰ, ਜੋ ਕਿ ਬਹੁਤ ਹੀ ਕੀਮਤੀ ਅਤੇ ਮਹਿੰਗਾ ਸੀ, ਉਸ ਨੂੰ ਭੁਲੇਖੇ ਨਾਲ ਉਸ ਨੇ ਉਹ ਦੇ ਦਿੱਤਾ। ਅਤੇ ਫਿਰ ਸ਼ਾਮ ਨੂੰ ਜਦੋਂ ਸੇਠ ਆਪਣੀ ਦੁਕਾਨ 'ਤੇ ਆਇਆ ਅਤੇ ਉਸ ਨੇ ਆਪਣੀ ਸੰਦੂਕੜੀ ਖੋਲ੍ਹੀ ਅਤੇ ਉਸ ਵਿੱਚੋਂ ਦੇਖਣ ਲੱਗਾ ਕਿ ਹੀਰਿਆਂ ਦਾ ਹਾਰ ਮੇਰਾ ਕਿੱਥੇ ਹੈ। ਜਦੋਂ ਉਸ ਨੇ ਸੰਦੂਕੜੀ ਨੂੰ ਖੋਲ੍ਹਿਆ ਤਾਂ ਉਸ ਦਾ ਅਸਲੀ ਹੀਰਿਆਂ ਦਾ ਹਾਰ ਵੀ ਉੱਥੇ ਨਹੀਂ ਸੀ, ਜਿਸ ਕਰਕੇ ਉਹ ਬੜਾ ਹੀ ਪਰੇਸ਼ਾਨ ਹੋਇਆ ਅਤੇ ਉਸ ਨੇ ਮੁਨੀਮ ਨੂੰ ਪੁੱਛਿਆ। ਮੁਨੀਮ ਨੇ ਫਿਰ ਦੱਸਿਆ ਕਿ ਉਹ ਹਾਰ ਤਾਂ ਮੈਂ ਉਸ ਮਾਈ ਨੂੰ ਦੇ ਦਿੱਤਾ। ਫਿਰ ਉਸ ਨੇ ਉਸ ਨੂੰ ਨੌਕਰੀ ਤੋਂ ਕੱਢ ਦਿੱਤਾ। ਅਤੇ ਜਿੱਦਾਂ ਜਿੱਦਾਂ ਟਾਈਮ ਗੁਜ਼ਰਦਾ ਗਿਆ, ਫਿਰ ਇੱਕ ਦਿਨ ਉਹ ਮਾਈ ਉਸੇ ਹੀ ਦੁਕਾਨ 'ਤੇ ਸੇਠ ਕੋਲ ਹੀਰਿਆਂ ਦਾ ਹਾਰ ਲੈ ਕੇ ਆ ਗਈ ਅਤੇ ਉਸ ਨੂੰ ਕਹਿਣ ਲੱਗੀ ਕਿ ਸੇਠ ਜੀ, ਮੈਨੂੰ ਇੱਕ ਹੀਰਾ ਚਾਹੀਦਾ ਹੈ, ਜੋ ਕਿ ਮੇਰੇ ਹੀਰਿਆਂ ਦੇ ਹਾਰ ਦਾ ਇੱਕ ਮਣਕਾ ਟੁੱਟ ਗਿਆ ਹੈ।
ਤੇ ਉਸ ਸੇਠ ਨੇ ਦੇ ਦਿੱਤਾ ਅਤੇ ਜਦੋਂ ਉਸ ਮਾਈ ਨੇ ਉਸ ਦੀ ਕੀਮਤ ਪੁੱਛੀ ਤੇ ਸੇਠ ਨੇ ਕਿਹਾ ਕਿ ਇਹ 3000 ਰੁਪਏ ਦਾ ਹੈ। ਮਾਈ ਬੋਲੀ ਕਿ ਇੰਨਾ ਮਹਿੰਗਾ ਕਿਉਂ? ਫਿਰ ਸੇਠ ਨੇ ਉਸ ਨੂੰ ਦੱਸਿਆ ਕਿ ਜਿਹੜਾ ਤੇਰੇ ਕੋਲੋਂ ਹਾਰ ਸਾਡੇ ਕੋਲੋਂ ਭੁਲੇਖੇ ਨਾਲ ਦੇ ਦਿੱਤਾ, ਮੇਰੇ ਮੁਨੀਮ ਨੇ ਦੇ ਦਿੱਤਾ, ਉਹ ਹਾਰ ਹੀਰਿਆਂ ਦਾ ਅਸਲੀ ਹਾਰ ਹੈ, ਜੋ ਕਿ ਬਹੁਤ ਹੀ ਮਹਿੰਗਾ ਹਾਰ ਹੈ। ਇਹ ਸੁਣ ਕੇ ਮਾਈ ਵੀ ਬੜੀ ਪਰੇਸ਼ਾਨ ਹੋ ਗਈ ਅਤੇ ਸੇਠ ਨੇ ਬੋਲਿਆ ਕਿ ਮੈਂ ਹੁਣ ਇਹ ਤੇਰੇ ਕੋਲੋਂ ਹਾਰ ਨਹੀਂ ਲਵਾਂਗਾ, ਕਿਉਂਕਿ ਮੈਂ ਜੋ ਇੱਕ ਵਾਰੀ ਦੁਕਾਨ ਤੋਂ ਚੀਜ਼ ਵੇਚ ਦੇਵਾਂ, ਉਹ ਵਾਪਸ ਨਹੀਂ ਲੈਂਦਾ। ਪਰ ਮਾਈ ਇਹ ਗੱਲ ਸੁਣ ਕੇ ਹੈਰਾਨ ਹੋ ਗਈ। ਉਸ ਮਾਈ ਨੇ ਆਖਿਆ ਕਿ ਨਹੀਂ, ਮੈਂ ਗਰੀਬ ਜ਼ਰੂਰ ਹਾਂ, ਪਰ ਮੈਂ ਇਹ ਤੁਹਾਡਾ ਹੀਰਿਆਂ ਦਾ ਹਾਰ ਨਹੀਂ ਰੱਖਾਂਗੀ ਅਤੇ ਉਸ ਨੇ ਇਹ ਹੀਰਿਆਂ ਦਾ ਹਾਰ ਸੇਠ ਨੂੰ ਵਾਪਸ ਕਰ ਦਿੱਤਾ। ਪਰ ਉਸ ਸੇਠ ਨੇ ਵੀ ਇੱਕ ਸ਼ਰਤ ਰੱਖੀ ਕਿ ਮੈਂ ਤਾਂ ਇਹ ਹੀਰਿਆਂ ਦਾ ਹਾਰ ਲਵਾਂਗਾ, ਮੇਰੇ ਕੋਲੋਂ ਵੀ ਤੈਨੂੰ ਇੱਕ 5000 ਦਾ ਹਾਰ ਲੈਣਾ ਪਊਗਾ, ਜੋ ਕਿ ਤੇਰੀ ਇਮਾਨਦਾਰੀ ਹੈ ਕਿ ਤੂੰ ਮੇਰਾ ਹੀਰਿਆਂ ਦਾ ਹਾਰ ਮੋੜ ਦਿੱਤਾ। ਇਸ ਕਹਾਣੀ ਵਿੱਚ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇ ਸਾਨੂੰ ਕਿਸੇ ਵੱਲੋਂ ਧੋਖੇ ਨਾਲ ਚੀਜ਼ ਆ ਗਈ ਹੈ ਤੇ ਸਾਨੂੰ ਉਹ ਵਾਪਸ ਕਰ ਦੇਣੀ ਚਾਹੀਦੀ ਹੈ, ਜਿਸ ਕਰਕੇ ਹੀਰਿਆਂ ਦਾ ਹਾਰ ਸੇਠ ਦਾ ਵੀ ਮੁੜ ਗਿਆ ਅਤੇ ਉਸ ਮਾਈ ਨੂੰ ਵੀ 10 ਰੁਪਏ ਦੀ ਬਜਾਏ 5000 ਦਾ ਹਾਰ ਮਿਲ ਗਿਆ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ please channel subscriber, like, comment ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹੋਰ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।